Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਪ੍ਰਤਾਪ ਸਿੰਘ ਬਾਜਵਾ ਤੋਂ ਪੁਲਿਸ ਨੇ ਪੰਜ ਘੰਟੇ ਕੀਤੀ ਪੁੱਛਗਿੱਛ। ਪੁੱਛਗਿੱਛ ਮਗਰੋਂ ਪੰਜਾਬ ਸਰਕਾਰ ਦੀ ਬਾਜਵਾ ਨੇ ਬਣਾਈ ਰੇਲ। ਅੰਮ੍ਰਿਤਪਾਲ ਸਿੰਘ ਦੇ ਸਾਥੀ ਪੱਪਲਪ੍ਰੀਤ ਸਿੰਘ ਬਾਰੇ ਅਦਾਲਤ ਨੇ ਸੁਣਾਇਆ ਵੱਡਾ ਫੈਸਲਾ, ਪੁਲਿਸ ਨੂੰ ਮਿਲਿਆ ਤਿੰਨ ਦਿਨਾਂ ਦਾ ਰਿਮਾਂਡ। ਕਾਲ ਰਿਕਾਰਡਿੰਗ ਵਾਇਰਲ ਹੋਣ ਮਗਰੋਂ ਬੋਲੇ ਬੀਬੀ ਜਗੀਰ ਕੌਰ, ਰਿਕਾਰਡਿੰਗ ਕਰਨ ਵਾਲੇ ਸ਼ਖਸ ਨੂੰ ਦਿੱਤੀ ਚੇਤਾਵਨੀ। ਆਮ ਆਦਮੀ ਪਾਰਟੀ ਤੇ ਭੜਕੇ ਬਿਕਰਮ ਮਜੀਠੀਆ, ਪ੍ਰਤਾਪ ਸਿੰਘ ਬਾਜਵਾ ਦੇ ਮਾਮਲੇ 'ਚ ਕੀਤੇ ਤਿੱਖੇ ਸ਼ਬਦੀ ਹਮਲੇ। ਸੁਖਬੀਰ ਸਿੰਘ ਬਾਦਲ ਦੇ ਪ੍ਰਧਾਨ ਬਣਨ ਤੇ ਪਰਮਿੰਦਰ ਸਿੰਘ ਢੀਂਡਸਾ ਨੇ ਸਾਧਿਆ ਨਿਸ਼ਾਨਾ, ਤਲਵੰਡੀ ਸਾਬੋ 'ਚ ਕੱਢੇ ਰੋਡ ਸ਼ੋਅ ਨੂੰ ਦੱਸਿਆ ਹੰਕਾਰ ਦੀ ਨਿਸ਼ਾਨੀ। ਮੁੜ ਬਦਲੇਗਾ ਮੌਸਮ ਦਾ ਮਿਜਾਜ, ਤੂਫਾਨ ਤੇ ਭਾਰੀ ਮੀਂਹ ਦੀ ਚੇਤਾਵਨੀ ਹੋਈ ਜਾਰੀ। ਆਪ ਵਿਧਾਇਕ ਕੁਲਵੰਤ ਸਿੰਘ ਦੇ ਘਰ ਈਡੀ ਵੱਲੋਂ ਮਨੀ ਲਾਂਡਰਿੰਗ ਦੇ ਮਾਮਲੇ ਨੂੰ ਲੈ ਕੇ ਛਾਪੇਮਾਰੀ, ਪਰਿਵਾਰਕ ਮੈਂਬਰਾਂ ਤੋਂ ਵੀ ਕੀਤੀ ਗਈ ਪੁੱਛਗਿੱਛ। ਮੋਹਾਲੀ ਥਾਣੇ 'ਚ ਦਰਜ ਕੇਸ ਖਿਲਾਫ ਹਾਈਕੋਰਟ ਪਹੁੰਚੇ ਪ੍ਰਤਾਪ ਸਿੰਘ ਬਾਜਵਾ, ਦਰਜ ਕੇਸ ਰੱਦ ਕਰਨ ਦੀ ਕੀਤੀ ਮੰਗ। ਸਾਬਕਾ ਮੰਤਰੀ ਸਾਧੂ ਸਿੰਘ ਧਰਮਸੋਤ ਨੂੰ ਮਿਲੀ ਵੱਡੀ ਰਾਹਤ, ਸੁਪਰੀਮ ਕੋਰਟ ਨੇ ਦਿੱਤੀ ਜ਼ਮਾਨਤ। ਵਿਜੀਲੈਂਸ ਬਿਊਰੋ ਦੀ ਵੱਡੀ ਕਾਰਵਾਈ, ਸੱਠ ਹਜ਼ਾਰ ਰੁਪਏ ਰਿਸ਼ਵਤ ਮੰਗਣ ਦੇ ਦੋਸ਼ ਹੇਠ ਵਿਜੀਲੈਂਸ ਬਿਊਰੋ ਵੱਲੋਂ ਸਿਪਾਹੀ ਕਾਬੂ। ਬੱਤੀ ਗ੍ਰਨੇਡ ਬਾਰੇ ਦਿੱਤੇ ਬਿਆਨਾਂ ਨੂੰ ਲੈ ਕੇ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਕੋਲੋਂ ਮੋਹਾਲੀ ਦੀ ਸਾਈਬਰ ਸੈੱਲ ਪੁਲਿਸ ਵੱਲੋਂ ਪੁੱਛਗਿੱਛ ਕੀਤੀ ਗਈ। ਦੁਪਹਿਰ ਵੇਲੇ ਪੁਲਿਸ ਅੱਗੇ ਪੇਸ਼ ਹੋਏ ਪ੍ਰਤਾਪ ਸਿੰਘ ਬਾਜਵਾ ਦੇਰ ਸ਼ਾਮ ਤਕਰੀਬਨ ਅੱਠ ਵਜੇ ਥਾਣਿਓਂ ਬਾਹਰ ਨਿਕਲੇ। ਪੁਲਿਸ ਵੱਲੋਂ ਇਸ ਮਾਮਲੇ 'ਚ ਉਹਨਾਂ ਤੋਂ ਤਕਰੀਬਨ ਸਾਢੇ ਪੰਜ ਘੰਟੇ ਪੁੱਛਗਿੱਛ ਕੀਤੀ ਗਈ। ਬਾਜਵਾ ਨੇ ਥਾਣੇ ਬਾਹਰ ਆ ਕੇ ਸਵੇਰ ਤੋਂ ਧਰਨਾ ਦੇ ਰਹੇ ਕਾਂਗਰਸੀ ਆਗੂਆਂ ਤੇ ਵਰਕਰਾਂ ਦਾ ਦਿਲੋਂ ਧੰਨਵਾਦ ਕੀਤਾ ਅਤੇ ਪੰਜਾਬ ਸਰਕਾਰ ਉੱਤੇ ਗੰਭੀਰ ਦੋਸ਼ ਵੀ ਲਾਏ। ਲੰਬੀ ਪੁੱਛਗਿੱਛ ਮਗਰੋਂ ਪੁਲਿਸ ਥਾਣੇ 'ਚੋਂ ਬਾਹਰ ਆਏ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਉਹਨਾਂ ਨੂੰ ਸਾਰੇ ਪੰਜਾਬ ਦਾ ਸਹਿਯੋਗ ਮਿਲਿਆ ਹੈ, ਹਜ਼ਾਰਾਂ ਸਾਥੀ ਉਹਨਾਂ ਦਾ ਸਹਿਯੋਗ ਕਰਨ ਆਏ ਹਨ। ਉਹਨਾਂ ਨੇ ਇਸ ਦੌਰਾਨ ਇਹ ਵੀ ਕਿਹਾ ਕਿ ਇਹ ਸਭ ਕੁਝ ਸਿਆਸੀ ਲਾਹਾ ਲੈਣ ਲਈ ਕੀਤਾ ਜਾ ਰਿਹਾ ਹੈ। ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਪੁਲਿਸ ਵੱਲੋਂ ਮੇਰੇ ਨਾਲ ਤਿੱਖੇ ਸਵਾਲ ਕੀਤੇ ਗਏ ਅਤੇ ਮੈਂ ਡਟਵੇਂ ਜਵਾਬ ਦਿੱਤੇ ਹਨ। ਉਹਨਾਂ ਕਿਹਾ ਕਿ ਵਿਰੋਧੀ ਧਿਰ ਦੇ ਨੇਤਾ ਦਾ ਜੇਕਰ ਇਹ ਹਾਲ ਹੈ ਤਾਂ ਆਮ ਆਦਮੀ ਦਾ ਕੀ ਹਾਲ ਹੋਵੇਗਾ। ਉਹਨਾਂ ਕਿਹਾ ਕਿ ਅਸੀਂ ਅੱਸੀ ਨੱਬੇ ਦਾ ਦਹਾਕਾ ਵੀ ਦੇਖਿਆ ਹੈ, ਇਹ ਲੋਕ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਹਨ। ਉਹਨਾਂ ਨੇ ਕਿਹਾ ਕਿ ਸੰਵਿਧਾਨ ਵੱਲੋਂ ਦਿੱਤੇ ਗਏ ਅਹੁਦੇ ਦਾ ਅਪਮਾਨ ਕੀਤਾ ਗਿਆ ਹੈ। ਉਹਨਾਂ ਨੇ ਕਿਹਾ ਕਿ ਪੁਲਿਸ ਦਾ ਵਿਵਹਾਰ ਦੱਸਣ ਦੀ ਲੋੜ ਨਹੀਂ, ਅਸੀਂ ਸੱਚਾਈ ਦੀ ਲੜਾਈ ਲੜਨੀ ਹੈ। ਦੂਜੇ ਪਾਸੇ ਸੀਐਮ Bhagwant Mann ਨੇ ਕਿਹਾ ਕਿ ਲਾਅ ਐਂਡ ਆਰਡਰ ਤੇ ਪੁਲਿਸ ਆਪਣਾ ਕੰਮ ਕਰ ਰਹੀ ਹੈ, ਤੁਸੀਂ ਲੋਕਾਂ ਨੂੰ ਡਰਾਉਣਾ ਬੰਦ ਕਰੋ ਅਤੇ ਰੋਜ਼ ਲਾਅ ਐਂਡ ਆਰਡਰ ਨੂੰ ਲੈ ਕੇ ਪੁਲਿਸ ਵੱਲੋਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਹਨ। ਫਰਵਰੀ ਦੋ ਹਜ਼ਾਰ ਤੇਈ ਵਿੱਚ ਅਜਨਾਲਾ ਥਾਣੇ ਤੇ ਹਮਲਾ ਕਰਨ ਦੇ ਦੋਸ਼ 'ਚ ਜਥੇਬੰਦੀ ਵਾਰਿਸ ਪੰਜਾਬ ਦੇ ਮੁਖੀ ਲੋਕ ਸਭਾ ਮੈਂਬਰ ਖਡੂਰ ਸਾਹਿਬ ਅੰਮ੍ਰਿਤਪਾਲ ਸਿੰਘ ਜੱਲੂਪੁਰ ਖੇੜਾ ਅਤੇ ਉਹਨਾਂ ਦੇ ਸਾਥੀਆਂ ਤੇ ਥਾਣਾ ਅਜਨਾਲਾ 'ਚ ਮੁਕੱਦਮਾ ਨੰਬਰ ਉਨੱਤੀ 'ਚ ਧਾਰਾ ਤਿੰਨ ਸੌ ਸੱਤ, ਤਿੰਨ ਸੌ ਤਰਵੰਜਾ, ਇੱਕ ਸੌ ਛਿਆਸੀ ਤਹਿਤ ਕੀਤੇ ਗਏ ਮੁਕੱਦਮੇ 'ਚ ਸ਼ਾਮਿਲ ਡਿਬਰੂਗੜ੍ਹ ਜੇਲ੍ਹ 'ਚ ਲਿਆਂਦੇ ਗਏ ਡਿਬਰੂਗੜ੍ਹ ਜੇਲ੍ਹ 'ਚੋਂ ਲਿਆਂਦੇ ਗਏ ਪੱਪਲਪ੍ਰੀਤ ਸਿੰਘ ਨੂੰ ਭਾਰੀ ਸੁਰੱਖਿਆ ਪੁਲਿਸ ਨਾਲ ਅਜਨਾਲਾ ਕੋਰਟ ਵਿੱਚ ਪੇਸ਼ ਕੀਤਾ ਗਿਆ। ਇਸ ਮੌਕੇ ਮਾਣਯੋਗ ਅਦਾਲਤ ਨੇ ਪੱਪਲਪ੍ਰੀਤ ਸਿੰਘ ਨੂੰ ਤਿੰਨ ਦਿਨਾਂ ਦੇ ਪੁਲਿਸ ਰਿਮਾਂਡ ਤੇ ਭੇਜ ਦਿੱਤਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਾਬਕਾ ਪ੍ਰਧਾਨ ਬੀਬੀ ਜਗੀਰ ਕੌਰ ਨੂੰ ਫੋਨ ਕਰਕੇ ਹੋਈ ਗੱਲਬਾਤ ਨੂੰ ਗਲਤ ਸੰਦਰਭ 'ਚ ਪੇਸ਼ ਕਰਨ ਵਾਲੇ ਸ਼ਖਸ ਖਿਲਾਫ ਕਾਨੂੰਨੀ ਰਾਏ ਲੈਣ ਤੋਂ ਬਾਅਦ ਐਫ ਆਈ ਆਰ ਦਰਜ ਕਰਵਾਉਣ ਲਈ ਅਗਲੀ ਕਾਰਵਾਈ ਤਿਆਰ ਕਰ ਲਈ ਗਈ ਹੈ। ਜਾਰੀ ਬਿਆਨ 'ਚ ਬੀਬੀ ਜਗੀਰ ਕੌਰ ਨੇ ਕਿਹਾ ਕਿ ਉਹ ਪਿਛਲੇ ਚਾਰ ਦਹਾਕਿਆਂ ਤੋਂ ਸਰਗਰਮ ਸਿਆਸਤ ਦਾ ਹਿੱਸਾ ਹਨ, ਇਸ ਕਰਕੇ ਉਹਨਾਂ ਨਾਲ ਰਾਬਤਾ ਕਾਇਮ ਕਰਨ ਲਈ ਉਹਨਾਂ ਦਾ ਮੋਬਾਈਲ ਨੰਬਰ ਆਮ ਵਰਕਰਾਂ ਕੋਲ ਹੋਣਾ ਸੁਭਾਵਿਕ ਹੈ। ਉਹਨਾਂ ਕਿਹਾ ਕਿ ਉਹਨਾਂ ਨੇ ਜ਼ਿੰਦਗੀ 'ਚ ਕਦੇ ਕਿਸੇ ਦਾ ਫੋਨ ਚੁੱਕਣ ਤੋਂ ਗੁਰੇਜ਼ ਨਹੀਂ ਕੀਤਾ। ਉਕਤ ਸ਼ਖਸ ਵੱਲੋਂ ਉਹਨਾਂ ਨੂੰ ਮੋਬਾਈਲ ਨੰਬਰ 'ਤੇ ਕਾਲ ਕੀਤੀ ਗਈ, ਫਿਰ ਮਨਸ਼ਾ ਨਾਲ ਰਿਕਾਰਡਿੰਗ ਕੀਤੀ ਗਈ ਅਤੇ ਦੂਜੇ ਫੋਨ 'ਤੇ ਵੀਡੀਓ ਬਣਾ ਕੇ ਜਨਤਕ ਤੌਰ 'ਤੇ ਵਾਇਰਲ ਕਰਕੇ ਉਹਨਾਂ ਦੇ ਅਕਸ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਉਹਨਾਂ ਕਿਹਾ ਕਿ ਮੇਰੇ ਬੱਚਿਆਂ ਬਰਾਬਰ ਨੌਜਵਾਨ ਵੱਲੋਂ ਮੇਰੇ ਅਕਸ ਨੂੰ ਖਰਾਬ ਕਰਨ ਦੀ ਸਾਜ਼ਿਸ਼ ਨੂੰ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਇਸ ਕਰਕੇ ਉਹ ਸਖਤ ਤਾੜਨਾ ਕਰਦੇ ਹਨ ਕਿ ਅਗਲੇ ਚੌਵੀ ਘੰਟੇ 'ਚ ਜਾਂ ਤਾਂ ਜਨਤਕ ਤੌਰ 'ਤੇ ਲਿਖਤੀ ਮੁਆਫੀ ਮੰਗੀ ਜਾਵੇ ਜਾਂ ਫਿਰ ਅਗਲੀ ਕਾਨੂੰਨੀ ਕਾਰਵਾਈ ਲਈ ਉਕਤ ਸ਼ਖਸ ਤਿਆਰ ਰਹੇ। ਇਸ ਦੇ ਨਾਲ ਹੀ ਬੀਬੀ ਜਗੀਰ ਕੌਰ ਨੇ ਸਾਰੇ ਸੋਸ਼ਲ ਮੀਡੀਆ ਪਲੇਟਫਾਰਮਾਂ ਨੂੰ ਸਖਤ ਚੇਤਾਵਨੀ ਦਿੱਤੀ ਹੈ, ਜਿਨ੍ਹਾਂ ਨੇ ਉਹਨਾਂ ਦਾ ਅਕਸ ਖਰਾਬ ਕਰਨ ਦੀ ਸਾਜ਼ਿਸ਼ ਹੇਠ ਰਿਕਾਰਡ ਕੀਤੀ ਗਈ ਆਡੀਓ ਤੇ ਬਣਾਈ ਗਈ ਵੀਡੀਓ ਨੂੰ ਉਹਨਾਂ ਨੂੰ ਜਾਣਕਾਰੀ ਦਿੱਤੀ ਅਤੇ ਪੱਖ ਲਏ ਬਿਨਾਂ ਵੱਡੀ ਸਾਜ਼ਿਸ਼ ਦੇ ਪਾਤਰ ਬਣੇ ਹਨ। ਉਹਨਾਂ ਕਿਹਾ ਕਿ ਜੇਕਰ ਇਹ ਵੀਡੀਓ ਆਪੋ ਆਪਣੇ ਪੇਜ ਤੋਂ ਹਟਾ ਕੇ ਖੇਦ ਪ੍ਰਗਟ ਨਹੀਂ ਕਰਦੇ ਤਾਂ ਕਾਨੂੰਨੀ ਕਾਰਵਾਈ ਸੁਭਾਵਿਕ ਹੈ। ਉਹਨਾਂ ਕਿਹਾ ਕਿ ਇਹ ਔਰਤਾਂ ਦੀ ਭਾਵਨਾਵਾਂ ਅਤੇ ਆਜ਼ਾਦੀ 'ਤੇ ਸਿੱਧਾ ਹਮਲਾ ਹੈ, ਜਿਸ ਨੂੰ ਕਿਸੇ ਵੀ ਕੀਮਤ 'ਤੇ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਕਾਂਗਰਸੀ ਆਗੂ ਅਤੇ ਪੰਜਾਬ ਵਿਧਾਨ ਸਭਾ 'ਚ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਦੇ ਪੰਜਾਬ 'ਚ ਸਰਹੱਦ ਪਾਰ ਤੋਂ ਪੰਜਾਹ ਗ੍ਰਨੇਡ ਬੰਬ ਆਉਣ ਦੇ ਦਾਅਵੇ 'ਤੇ ਆਮ ਆਦਮੀ ਪਾਰਟੀ ਪੰਜਾਬ ਦੇ ਆਗੂਆਂ ਨੇ ਤਿੱਖੀ ਪ੍ਰਤੀਕਿਰਿਆ ਦਿੱਤੀ ਹੈ। ਆਪ ਵੱਲੋਂ ਬਾਜਵਾ ਤੇ ਪਾਕਿਸਤਾਨ ਨਾਲ ਸੰਬੰਧ ਹੋਣ ਦਾ ਖਦਸ਼ਾ ਲਗਾਇਆ ਗਿਆ ਹੈ। ਹੁਣ ਇਸ ਮਾਮਲੇ ਨੂੰ ਲੈ ਕੇ ਬਿਕਰਮ ਮਜੀਠੀਆ ਵੱਲੋਂ ਤਿੱਖਾ ਸ਼ਬਦੀ ਹਮਲਾ ਕੀਤਾ ਗਿਆ ਹੈ। ਬਿਕਰਮ ਮਜੀਠੀਆ ਨੇ ਕਿਹਾ ਕਿ ਆਪ ਦਾ ਬਿਆਨ ਆ ਰਿਹਾ ਹੈ ਕਿ ਕਾਂਗਰਸ ਅੱਤਵਾਦੀਆਂ ਨਾਲ ਮਿਲੀ ਹੋਈ ਹੈ ਤੇ ਇਸ ਮੁੱਦੇ ਨੂੰ ਲੈ ਕੇ ਲਗਾਤਾਰ ਡਰਾਮਾ ਕੀਤਾ ਜਾ ਰਿਹਾ ਹੈ। ਮਜੀਠੀਆ ਨੇ ਕਿਹਾ ਕਿ ਇੱਕ ਪਾਸੇ ਤਾਂ ਇਹ ਕਹਿੰਦੇ ਹਨ ਕਿ ਕਾਂਗਰਸ ਦੇ ਪਾਕਿਸਤਾਨ ਨਾਲ ਸੰਬੰਧ ਹਨ, ਪਰ ਇਹ ਨਾ ਭੁੱਲੋ ਕਿ ਤੁਸੀਂ ਉਹਨਾਂ ਨਾਲ ਇੰਡੀਆ ਗੱਠਜੋੜ ਦਾ ਹਿੱਸਾ ਹੋ। ਮਜੀਠੀਆ ਨੇ ਕਿਹਾ ਕਿ ਤੁਸੀਂ ਦੋਵਾਂ ਨੇ ਮਿਲ ਕੇ ਚੰਡੀਗੜ੍ਹ ਮੇਅਰ ਚੋਣਾਂ 'ਚ ਸਮਝੌਤਾ ਕੀਤਾ, ਮਨੀਸ਼ ਤਿਵਾੜੀ ਨੂੰ ਲੋਕ ਸਭਾ ਵਿੱਚ ਮਦਦ ਕੀਤੀ, ਪਰ ਹੁਣ ਸੰਵੇਦਨਸ਼ੀਲ ਮੁੱਦੇ ਉੱਤੇ ਦੋਵੇਂ ਪਾਰਟੀਆਂ ਡਰਾਮਾ ਕਰ ਰਹੀਆਂ ਹਨ। ਸੀਨੀਅਰ ਕਾਂਗਰਸੀ ਆਗੂ ਪ੍ਰਤਾਪ ਸਿੰਘ ਬਾਜਵਾ ਆਪਣੇ ਖਿਲਾਫ ਦਰਜ ਐਫ ਆਈ ਆਰ ਰੱਦ ਕੀਤੇ ਜਾਣ ਦੀ ਮੰਗ ਨੂੰ ਲੈ ਕੇ ਪੰਜਾਬ ਹਰਿਆਣਾ ਹਾਈ ਕੋਰਟ ਪਹੁੰਚੇ ਹਨ। ਸਾਬਕਾ ਵਿੱਤ ਮੰਤਰੀ ਪਰਮਿੰਦਰ ਸਿੰਘ ਢੀਂਡਸਾ ਨੇ ਸ਼੍ਰੋਮਣੀ ਅਕਾਲੀ ਦਲ ਦੇ ਮੌਜੂਦਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੇ ਨਿਸ਼ਾਨਾ ਸਾਧਦੇ ਹੋਏ ਕਿਹਾ ਕਿ ਵਿਸਾਖੀ ਦੇ ਪਵਿੱਤਰ ਤਿਉਹਾਰ ਮੌਕੇ ਤਲਵੰਡੀ ਸਾਬੋ 'ਚ ਬਾਦਲ ਦਲ ਵੱਲੋਂ ਕੱਢਿਆ ਗਿਆ ਰੋਡ ਸ਼ੋਅ ਸਿਰਫ ਹੰਕਾਰ ਦੀ ਨਿਸ਼ਾਨੀ ਹੈ। ਉਹਨਾਂ ਕਿਹਾ ਕਿ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਸਿੰਘ ਸਾਹਿਬਾਨ ਬਹੁਤ ਸਤਿਕਾਰਯੋਗ ਹਨ। ਉਹਨਾਂ ਬਾਰੇ ਸੁਖਬੀਰ ਬਾਦਲ ਵੱਲੋਂ ਕੀਤੀਆਂ ਜਾ ਰਹੀਆਂ ਟਿੱਪਣੀਆਂ ਅਤੇ ਉਸ ਦੀ ਸੋਸ਼ਲ ਮੀਡੀਆ ਟੀਮ ਵੱਲੋਂ ਸਿੰਘ ਸਾਹਿਬਾਨ ਦੀ ਕੀਤੀ ਜਾ ਰਹੀ ਕਿਰਦਾਰਕੁਸ਼ੀ ਬਹੁਤ ਹੀ ਸ਼ਰਮਨਾਕ ਕਾਰਵਾਈ ਹੈ। ਉਹਨਾਂ ਕਿਹਾ ਕਿ ਸੁਖਬੀਰ ਵੱਲੋਂ ਇਹ ਕਹਿਣਾ ਕਿ ਜਥੇਦਾਰ ਸਾਹਿਬਾਨ ਨੇ ਸੁਰੱਖਿਆ ਲੈਣ ਲਈ ਬਹੁਤ ਕੁਝ ਕੀਤਾ, ਇਹ ਮਾਨਸਿਕ ਦੀਵਾਲੀਏਪਨ ਦੀ ਨਿਸ਼ਾਨੀ ਹੈ। ਪੰਜਾਬ 'ਚ ਅਪ੍ਰੈਲ ਦੇ ਸ਼ੁਰੂ ਤੋਂ ਹੀ ਗਰਮੀ ਨੇ ਲੋਕਾਂ ਦੇ ਪਸੀਨੇ ਛੁਡਾ ਦਿੱਤੇ ਹਨ। ਹਾਲਾਂਕਿ ਦੋ ਤਿੰਨ ਦਿਨਾਂ ਤੋਂ ਮੌਸਮ 'ਚ ਆਏ ਬਦਲਾਅ ਤੋਂ ਬਾਅਦ ਗਰਮੀ ਤੋਂ ਕੁਝ ਰਾਹਤ ਮਿਲੀ ਸੀ, ਪਰ ਹੁਣ ਫਿਰ ਸੂਰਜ ਦੇ ਤੇਵਰ ਸਖਤ ਹੁੰਦੇ ਜਾ ਰਹੇ ਹਨ। ਮੌਸਮ ਵਿਭਾਗ ਨੇ ਅਗਲੇ ਤਿੰਨ ਦਿਨਾਂ ਤੱਕ ਹੀਟ ਵੇਵ ਨੂੰ ਲੈ ਕੇ ਯੈਲੋ ਅਲਰਟ ਜਾਰੀ ਕੀਤਾ ਹੈ। ਇਸ ਕਾਰਨ ਆਉਣ ਵਾਲੇ ਤਿੰਨ ਦਿਨਾਂ ਵਿੱਚ ਤਾਪਮਾਨ 'ਚ ਪੰਜ ਤੋਂ ਛੇ ਡਿਗਰੀ ਦਾ ਵਾਧਾ ਦਰਜ ਕੀਤਾ ਜਾ ਸਕਦਾ ਹੈ। ਹਾਲਾਂਕਿ ਰਾਹਤ ਦੀ ਗੱਲ ਇਹ ਹੈ ਕਿ ਰਾਜਧਾਨੀ ਚੰਡੀਗੜ੍ਹ ਸਮੇਤ ਪੰਜਾਬ 'ਚ ਮੁੜ ਮੌਸਮ 'ਚ ਬਦਲਾਅ ਦੀ ਸੰਭਾਵਨਾ ਹੈ। ਨਵੀਂ ਵੈਸਟਰਨ ਡਿਸਟਰਬੈਂਸ ਦੇ ਸਰਗਰਮ ਹੋਣ ਕਾਰਨ ਅਠਾਰਾਂ ਅਪ੍ਰੈਲ ਤੋਂ ਅਗਲੇ ਤਿੰਨ ਦਿਨਾਂ ਤੱਕ ਕੁਝ ਥਾਵਾਂ 'ਤੇ ਹਲਕੀ ਬਾਰਿਸ਼ ਹੋਣ ਦੀ ਸੰਭਾਵਨਾ ਹੈ। ਖਾਸ ਕਰਕੇ ਅਠਾਰਾਂ ਅਪ੍ਰੈਲ ਨੂੰ ਮੌਸਮ ਖਰਾਬ ਰਹੇਗਾ। ਇਸ ਦਿਨ ਤੀਹ ਤੋਂ ਚਾਲੀ ਕਿਲੋਮੀਟਰ ਦੀ ਰਫ਼ਤਾਰ ਨਾਲ ਤੇਜ਼ ਹਵਾਵਾਂ ਵੀ ਚੱਲਣਗੀਆਂ। ਮੋਹਾਲੀ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਵੰਤ ਸਿੰਘ ਦੇ ਸੈਕਟਰ ਚੁਰਾਨਵੇਂ ਸਥਿਤ ਘਰ 'ਚ ਈਡੀ ਦੀ ਟੀਮ ਪਹੁੰਚੀ, ਜਿੱਥੇ ਈਡੀ ਦੀ ਟੀਮ ਵੱਲੋਂ ਮਨੀ ਲਾਂਡਰਿੰਗ ਦੇ ਮਾਮਲੇ ਨੂੰ ਲੈ ਕੇ ਆਪ ਵਿਧਾਇਕ ਦੇ ਘਰ ਅਤੇ ਉਹਨਾਂ ਦੇ ਵੱਖ-ਵੱਖ ਠਿਕਾਣਿਆਂ ਦੀ ਤਲਾਸ਼ੀ ਲਈ ਗਈ। ਈਡੀ ਦੀ ਟੀਮ ਸਥਾਨਕ ਪੁਲਿਸ ਦੇ ਨਾਲ ਸਵੇਰੇ ਮੋਹਾਲੀ ਦੇ ਜੇਐਲਪੀਐਲ ਇਲਾਕੇ ਵਿੱਚ ਵਿਧਾਇਕ ਕੁਲਵੰਤ ਸਿੰਘ ਦੇ ਘਰ ਪਹੁੰਚੀ। ਜੇਐਲਪੀਐਲ ਕੁਲਵੰਤ ਸਿੰਘ ਦੀ ਰੀਅਲ ਅਸਟੇਟ ਕੰਪਨੀ ਹੈ। ਈਡੀ ਦੇ ਸੂਤਰਾਂ ਅਨੁਸਾਰ ਕੁਲਵੰਤ ਸਿੰਘ ਇਸ ਸਮੇਂ ਘਰ ਨਹੀਂ ਸਨ, ਪਰ ਕੇਂਦਰੀ ਏਜੰਸੀ ਦੀ ਟੀਮ ਵੱਲੋਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਤੋਂ ਪੁੱਛਗਿੱਛ ਕੀਤੀ ਗਈ। ਸੂਤਰਾਂ ਅਨੁਸਾਰ ਇਹ ਛਾਪੇਮਾਰੀ ਪੀਏਸੀਐਲ ਵਿੱਚ ਹੋਏ ਘੁਟਾਲੇ ਨਾਲ ਸੰਬੰਧਿਤ ਹੈ। ਪੰਜਾਬ ਵਿਧਾਨ ਸਭਾ 'ਚ ਵਿਰੋਧੀ ਧਿਰ ਦੇ ਨੇਤਾ ਬਾਜਵਾ 'ਤੇ ਲੱਗੇ ਦੋਸ਼ਾਂ 'ਚ ਦੇਸ਼ ਦੀ ਪ੍ਰਭੂਸੱਤਾ ਅਤੇ ਏਕਤਾ ਨੂੰ ਖਤਰੇ 'ਚ ਪਾਉਣ ਲਈ ਗੁੰਮਰਾਹਕੁੰਨ ਜਾਣਕਾਰੀ ਵੀ ਸ਼ਾਮਿਲ ਹੈ। ਬਾਜਵਾ ਦੇ ਵਕੀਲ ਏਪੀਐਸ ਦਿਓਲ ਨੇ ਕਿਹਾ ਕਿ ਐਫ ਆਈ ਆਰ ਰੱਦ ਕਰਨ ਲਈ ਇੱਕ ਪਟੀਸ਼ਨ ਦਾਇਰ ਕੀਤੀ ਗਈ ਹੈ, ਜਿਸ ਨੂੰ ਬੁੱਧਵਾਰ ਲਈ ਸੂਚੀਬੱਧ ਕੀਤਾ ਗਿਆ ਹੈ। ਦਿਓਲ ਨੇ ਕਿਹਾ ਕਿ ਬਾਜਵਾ ਵਿਰੁੱਧ ਦੋਸ਼ ਬੇਬੁਨਿਆਦ ਹਨ। ਕਾਂਗਰਸ ਪਾਰਟੀ ਦੇ ਸਾਬਕਾ ਮੰਤਰੀ ਸਾਧੂ ਸਿੰਘ ਧਰਮਸੋਤ ਨੂੰ ਆਮਦਨ ਤੋਂ ਵੱਧ ਜਾਇਦਾਦ ਮਾਮਲੇ 'ਚ ਸੁਪਰੀਮ ਕੋਰਟ ਤੋਂ ਵੱਡੀ ਰਾਹਤ ਮਿਲੀ ਹੈ। ਅਦਾਲਤ ਨੇ ਸਾਧੂ ਸਿੰਘ ਧਰਮਸੋਤ ਨੂੰ ਜ਼ਮਾਨਤ ਦਿੱਤੀ ਹੈ। ਜ਼ਿਕਰਯੋਗ ਹੈ ਕਿ ਸਾਧੂ ਸਿੰਘ ਧਰਮਸੋਤ ਕਰੀਬ ਚੌਦਾਂ ਮਹੀਨਿਆਂ ਤੋਂ ਨਾਭਾ ਦੀ ਨਵੀਂ ਜੇਲ੍ਹ 'ਚ ਬੰਦ ਹਨ ਅਤੇ ਹੁਣ ਉਹ ਜੇਲ੍ਹ 'ਚੋਂ ਬਾਹਰ ਆਉਣਗੇ। ਪੰਜਾਬ ਵਿਜੀਲੈਂਸ ਬਿਊਰੋ ਨੇ ਭ੍ਰਿਸ਼ਟਾਚਾਰ ਵਿਰੁੱਧ ਚਲਾਈ ਮੁਹਿੰਮ ਦੌਰਾਨ ਮੰਗਲਵਾਰ ਨੂੰ ਸੀਆਈਏ ਸਟਾਫ ਅੰਮ੍ਰਿਤਸਰ ਵਿਖੇ ਤਾਇਨਾਤ ਸਿਪਾਹੀ ਆਦਰਸ਼ਦੀਪ ਸਿੰਘ ਨੂੰ ਸੱਠ ਹਜ਼ਾਰ ਰੁਪਏ ਰਿਸ਼ਵਤ ਮੰਗਣ ਦੇ ਦੋਸ਼ ਹੇਠ ਗ੍ਰਿਫਤਾਰ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਵਿਜੀਲੈਂਸ ਦੇ ਬੁਲਾਰੇ ਨੇ ਦੱਸਿਆ ਕਿ ਇਹ ਗ੍ਰਿਫਤਾਰੀ ਅੰਮ੍ਰਿਤਸਰ ਦੇ ਇੱਕ ਵਸਨੀਕ ਵੱਲੋਂ ਮੁੱਖ ਮੰਤਰੀ ਦੀ ਭ੍ਰਿਸ਼ਟਾਚਾਰ ਵਿਰੋਧੀ ਐਕਸ਼ਨ ਲਾਈਨ 'ਤੇ ਦਰਜ ਕਰਵਾਈ ਗਈ ਸ਼ਿਕਾਇਤ ਉਪਰੰਤ ਕੀਤੀ ਗਈ ਹੈ। ਉਹਨਾਂ ਦੱਸਿਆ ਕਿ ਸ਼ਿਕਾਇਤ 'ਚ ਮੁਲਜ਼ਮ ਸਿਪਾਹੀ ਨੇ ਆਪਣੇ ਗੁਆਂਢੀ ਕਿਸ਼ਨ ਕੁਮਾਰ ਵਿਰੁੱਧ ਐਫ ਆਈ ਆਰ ਦਰਜ ਨਾ ਕਰਨ ਬਦਲੇ ਸੱਠ ਹਜ਼ਾਰ ਰੁਪਏ ਰਿਸ਼ਵਤ ਦੀ ਮੰਗ ਕੀਤੀ ਸੀ। ਸ਼ਿਕਾਇਤਕਰਤਾ ਨੇ ਦੱਸਿਆ ਕਿ ਉਸ ਦਾ ਗੁਆਂਢੀ ਕਿਸ਼ਨ ਕੁਮਾਰ ਪਹਿਲਾਂ ਨਸ਼ਾ ਤਸਕਰੀ 'ਚ ਸ਼ਾਮਿਲ ਸੀ, ਪਰ ਪੁਲਿਸ ਦੀ ਸਖਤ ਨਿਗਰਾਨੀ ਅਤੇ ਕਾਰਵਾਈ ਕਾਰਨ ਉਹ ਸੁਧਰ ਗਿਆ ਅਤੇ ਹੁਣ ਉਹ ਇੱਕ ਨਿੱਜੀ ਸੁਰੱਖਿਆ ਗਾਰਡ ਵਜੋਂ ਕੰਮ ਕਰ ਰਿਹਾ ਹੈ। ਸੀ ਆਈ ਏ ਟੂ ਅੰਮ੍ਰਿਤਸਰ ਦੇ ਪੁਲਿਸ ਮੁਲਾਜ਼ਮਾਂ ਨੇ ਕਿਸ਼ਨ ਕੁਮਾਰ ਦੇ ਘਰ ਛਾਪਾ ਮਾਰਿਆ ਸੀ, ਪਰ ਉਹਨਾਂ ਨੂੰ ਉੱਥੋਂ ਕੁਝ ਵੀ ਗੈਰ ਕਾਨੂੰਨੀ ਨਹੀਂ ਮਿਲਿਆ ਸੀ। ਸ਼ਿਕਾਇਤਕਰਤਾ ਨੇ ਦੱਸਿਆ ਕਿ ਉਕਤ ਪੁਲਿਸ ਮੁਲਾਜ਼ਮ ਇਸ ਸੰਬੰਧੀ ਰਿਸ਼ਵਤ ਵਜੋਂ ਪਹਿਲਾਂ ਹੀ ਪੰਜਾਹ ਹਜ਼ਾਰ ਰੁਪਏ ਲੈ ਚੁੱਕਾ ਹੈ ਅਤੇ ਬਾਕੀ ਰਕਮ ਦੀ ਮੰਗ ਕਰ ਰਿਹਾ ਹੈ। ਬੁਲਾਰੇ ਨੇ ਦੱਸਿਆ ਕਿ ਪੜਤਾਲ ਦੌਰਾਨ ਸ਼ਿਕਾਇਤ ਵਿੱਚ ਲਗਾਏ ਗਏ ਦੋਸ਼ ਸਹੀ ਪਾਏ ਗਏ। ਇਸ ਉਪਰੰਤ ਵਿਜੀਲੈਂਸ ਦੀ ਟੀਮ ਵੱਲੋਂ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਉਸ ਨੂੰ ਅੱਜ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ। ਉਹ ਇੱਕ ਨਿੱਜੀ ਸੁਰੱਖਿਆ ਗਾਰਡ ਵਜੋਂ ਕੰਮ ਕਰ ਰਿਹਾ ਹੈ। ਸੀ ਆਈ ਏ ਟੂ ਅੰਮ੍ਰਿਤਸਰ ਦੇ ਪੁਲਿਸ ਮੁਲਾਜ਼ਮਾਂ ਨੇ ਕਿਸ਼ਨ ਕੁਮਾਰ ਦੇ ਘਰ ਛਾਪਾ ਮਾਰਿਆ ਸੀ, ਪਰ ਉਹਨਾਂ ਨੂੰ ਉੱਥੋਂ ਕੁਝ ਵੀ ਗੈਰ ਕਾਨੂੰਨੀ ਨਹੀਂ ਮਿਲਿਆ ਸੀ। ਸ਼ਿਕਾਇਤਕਰਤਾ ਨੇ ਦੱਸਿਆ ਕਿ ਉਕਤ ਪੁਲਿਸ ਮੁਲਾਜ਼ਮ ਇਸ ਸੰਬੰਧੀ ਰਿਸ਼ਵਤ ਵਜੋਂ ਪਹਿਲਾਂ ਹੀ ਪੰਜਾਹ ਹਜ਼ਾਰ ਰੁਪਏ ਲੈ ਚੁੱਕਾ ਹੈ ਅਤੇ ਬਾਕੀ ਰਕਮ ਦੀ ਮੰਗ ਕਰ ਰਿਹਾ ਹੈ। ਬੁਲਾਰੇ ਨੇ ਦੱਸਿਆ ਕਿ ਪੜਤਾਲ ਦੌਰਾਨ ਸ਼ਿਕਾਇਤ ਵਿੱਚ ਲਗਾਏ ਗਏ ਦੋਸ਼ ਸਹੀ ਪਾਏ ਗਏ। ਇਸ ਉਪਰੰਤ ਵਿਜੀਲੈਂਸ ਦੀ ਟੀਮ ਵੱਲੋਂ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਉਸ ਨੂੰ ਅੱਜ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ।
ਦੇਖੋ, ਸਕੂਲ ਆਫ ਐਮੀਨੈਂਸ ਬਣ ਰਹੇ ਨੇ, ਤੁਸੀਂ ਆਪ ਦੇਖਿਆ, ਤੁਸੀਂ ਪਲੀਜ਼ ਜੇ ਨਹੀਂ ਦੇਖਿਆ ਤਾਂ ਕਿਰਪਾ ਕਰਕੇ ਸਾਰੇ ਕਮਰੇ, ਲੈਬਸ, ਉਹਨਾਂ ਨੂੰ ਵੀ ਆਪਣੇ ਕੈ- ਕੈਮਰਿਆਂ 'ਚ ਕੈਦ ਕਰਿਓ, ਬੱਚਿਆਂ ਨਾਲ ਵੀ ਗੱਲ ਕਰਿਓ, ਟੀਚਰਸ ਨਾਲ ਗੱਲ ਕਰਿਓ, ਕੀ ਫਰਕ ਆ ਗਿਆ। ਕੋਈ ਕੋਈ ਫੇਕ ਜਾਂ ਕੋਈ ਅਸੀਂ ਨਕਲੀ ਚੀਜ਼ ਨਹੀਂ ਦਿਖਾ ਰਹੇ। ਸਾਹਮਣੇ ਦੇਖ ਲਓ, ਛਾਜਲੀ ਪਿੰਡ ਹੈ, ਹੈ ਨਾ, ਤੇ ਉੱਥੇ ਸਾਇੰਸ ਦੀ ਲੈਬ ਦੇ ਵਿੱਚ ਕੀ ਹੋ ਰਿਹਾ, ਬੱਚੇ ਕੀ ਡੈਮੋ ਦਿਖਾ ਰਹੇ ਨੇ, ਬੜਾ ਚੇਂਜ ਆਊਗਾ ਔਰ ਹੌਲੀ ਹੌਲੀ ਸਿੱਖਿਆ ਕ੍ਰਾਂਤੀ ਜਿਹੜੀ ਆ ਉਹ ਉੱਪਰ ਜਾਊਗੀ। ਤੇ ਅੱਜ ਛਾਜਲੀ ਵੱਡਾ ਪਿੰਡ ਹੈ ਤੇ ਆਲੇ ਦੁਆਲੇ ਦੇ ਪਿੰਡਾਂ ਤੋਂ, ਭਾਈ ਕੀ ਪਿਸ਼ੌਰ ਤੋਂ, ਸੰਗਤੀ ਵਾਲੇ ਤੋਂ, ਆਲੇ ਦੁਆਲੇ ਪਿੰਡਾਂ ਤੋਂ, ਰਟੌਲਾਂ ਤੋਂ ਵੀ ਬੱਚੇ ਮਿਲੇ ਨੇ, ਪੜ੍ਹਨ ਆਉਂਦੇ ਨੇ। ਤੇ ਜਿਸ ਤਰੀਕੇ ਨਾਲ ਉਹ ਕੌਨਫੀਡੈਂਸ ਨਾਲ ਬੋਲ ਰਹੇ ਸੀ, ਮੈਨੂੰ ਤਾਂ ਬਹੁਤ ਇਸ ਗੱਲ ਦੀ ਤਸੱਲੀ ਹੋਈ ਕਿ ਬੱਚਿਆਂ ਦਾ ਬਹੁਤ ਫਿਊਚਰ ਜਿਹੜਾ ਉਹ ਬਹੁਤ ਉਜਵਲ ਹੈ।
ਸਰ, ਪ੍ਰਤਾਪ ਸਿੰਘ ਬਾਜਵਾ ਦੇ ਉੱਪਰ ਪੁਲਿਸ ਕਾਰਵਾਈ ਦੇ ਕੀ ਅਪਡੇਟ ਹੈ ਜੀ? ਪ੍ਰਤਾਪ ਸਿੰਘ ਬਾਜਵਾ ਦੇ ਉੱਪਰ ਪੁਲਿਸ ਕਾਰਵਾਈ ਦੇ ਕੀ ਅਪਡੇਟ?
ਦੇਖੋ, ਜੇ ਦਹਿਸ਼ਤ ਫੈਲਾਉਣ ਵਾਸਤੇ ਗੱਲ ਕਹਿ ਤੀ, ਪੰਜਾਹ ਬੰਬ ਆ ਗਏ ਜੀ, ਬੱਤੀ ਪਏ ਨੇ, ਅਠਾਰਾਂ ਚੱਲ ਪਏ, ਕਿੱਥੇ ਪਏ ਨੇ ਦੱਸੋ ਨਾ, ਫਿਰ ਨਿਸ਼ਾਨਦੇਹੀ ਕਰ ਦਿਓ, ਦੱਸ ਦਿਓ ਪਹਿਲਾਂ, ਹੁਣ ਫਟਣ ਦੀ ਵੇਟ ਕਰ ਰਹੇ ਹੋ। ਤਾਂ ਫਿਰ ਜੇ ਦਹਿਸ਼ਤ ਜੇ ਜੇ ਦਹਿਸ਼ਤ ਗੱਲ ਕਰ ਫੈਲਾਉਣ ਵਾਸਤੇ ਗੱਲ ਕੀਤੀ ਤਾਂ ਲਾਅ ਐਂਡ ਆਰਡਰ ਆਪਣਾ ਕੰਮ ਕਰੂਗਾ, ਕਾਨੂੰਨ ਆਪਣਾ ਕੰਮ।
ਹੁਣ ਹੁਣ ਕਹਿੰਦੇ ਨੇ ਚਰਚਾ ਕਰ ਲੈਂਦੇ ਪਰ ਪਰਚਾ ਨਾ ਕਰਦੇ।
ਹਾਂਜੀ,
ਹੁਣ ਕਹਿੰਦੇ ਨੇ ਚਰਚਾ ਕਰ ਲੈਂਦੇ ਪਰ ਪਰਚਾ ਨਾ ਕਰਦੇ।
ਡਰਾਉਣਾ, ਤੁਸੀਂ ਲੋਕਾਂ ਨੂੰ ਡਰਾਉਣਾ। ਅਸੀਂ ਪਹਿਲਾਂ ਬਹੁਤ ਬੁਰੇ ਦਿਨ ਝੱਲ ਚੁੱਕੇ ਹਾਂ, ਤੇ ਸਾਨੂੰ ਡਰਾਉਂਦੇ ਹੋ ਵੀ ਇੰਨੇ ਬੰਬ ਆ ਗਏ, ਇੰਨੇ ਗ੍ਰਨੇਡ ਆ ਗਏ। ਦੱਸੋ ਕਿੱਥੇ ਨੇ ਗ੍ਰਨੇਡ ਬੰਬ? ਪੰਜਾਬ ਪੁਲਿਸ ਜਿਹੜੀ ਹੈ ਰੋਜ਼ ਫੜ ਵੀ ਰਹੀ ਹੈ, ਹਨਾ? ਹਾਲਾਂਕਿ ਬਾਰਡਰ ਸਟੇਟ ਹੈ, ਪੰਜ ਸੌ ਬੱਤੀ ਕਿਲੋਮੀਟਰ ਸਾਡੀ ਜਿਹੜੀ ਸਟੇਟ ਦਾ ਬਾਰਡਰ ਜਿਹੜਾ ਪਾਕਿਸਤਾਨ ਨਾਲ ਲੱਗਦਾ। ਰੋਜ਼ ਕੋਈ ਨਾ ਕੋਈ ਸ਼ਰਾਰਤੀ ਅਨਸਰ, ਕੋਈ ਡਰੋਨ ਆ ਗਿਆ, ਕਦੇ ਕੁਛ ਆ ਗਿਆ, ਫੜਦੇ ਆ। ਪਰ ਤੁਸੀਂ ਇਹਦਾ ਮਤਲਬ ਡੀਮੋਰਲਾਈਜ਼ ਕਰਦੇ ਉਹ ਪੰਜਾਬ ਪੁਲਿਸ ਨੂੰ ਵੀ ਕਹਿੰਦੇ ਕਹਿੰਦੇ ਪੰਜਾਬ ਪੁਲਿਸ ਕਾਬਲ ਹੀ ਹੈ ਨਹੀਂ, ਤੇ ਫਿਰ ਆਪ ਨਾਲ ਕਾਹਦੇ ਵਾਸਤੇ ਲਈ ਫਿਰਦੇ ਗਨਮੈਨ? ਪਹਿਲਾਂ ਉਹ ਛੱਡ ਦਿਓ ਤੁਸੀਂ। ਫਿਰ ਉਹ ਕਹਿੰਦੇ ਪੰਜਾਬ ਪੁਲਿਸ ਕਾਬਲ ਹੀ ਹੈ ਨਹੀਂ, ਤੇ ਉਹੀ ਅਫਸਰ ਇਹਨਾਂ ਵੇਲੇ ਸੀਗੇ, ਸਠਿਆ ਗਏ।
ਮਾਨ ਸਾਹਿਬ, ਪਾਣੀ ਦਾ ਸਤਰ ਬਹੁਤ ਜ਼ਿਆਦਾ ਗਿਰਿਆ ਜੀ, ਪਾਣੀ ਦਾ ਸਤਰ ਗਿਰਦਾ ਜਾ ਰਿਹਾ।
ਨਹੀਂ ਨਹੀਂ, ਪਾਣੀ ਦਾ ਸਤਰ ਜਿਹੜਾ ਉਹ ਪਹਿਲਾਂ ਤੋਂ ਝੋਨੇ ਕਰਕੇ, ਹੁਣ ਆਪਾਂ ਕੱਸੀਆਂ ਖਾਲ ਕੱਢਤੇ, ਉਹਦੇ ਨਾਲ ਥੋੜ੍ਹਾ ਜਿਹਾ ਘਾਟ ਆਈ ਹੈ ਕਿ ਟਿਊਬਵੈੱਲ ਚੱਲਣਾ ਘੱਟ ਹੋਇਆ, ਕਿਉਂਕਿ ਕੱਸੀਆਂ ਖਾਲਾਂ ਦਾ ਜਿਹੜੇ ਪੁਰਾਣੇ ਤੀਹ ਤੀਹ ਸਾਲ ਪੁਰਾਣੇ ਖਾਲ ਬੰਦ ਪਏ ਸੀ, ਉਹ ਚਲਾ ਲਏ ਆਪਾਂ, ਤੇ ਉਹਦੇ ਨਾਲ ਫਰਕ ਪਊ।
ਮਾਨ ਸਾਹਿਬ, ਸੁਪਰ ਜੰਕਸ਼ਨ ਮਸ਼ੀਨਾਂ ਲਿ- ਇੱਕ ਮਿੰਟ ਮਾਨ ਸਾਹਿਬ, ਸੁਪਰ ਜੰਕਸ਼ਨ ਮਸ਼ੀਨਾਂ ਆਈਆਂ ਸੀ ਸੰਗਰੂਰ ਤੋਂ, ਤੁਸੀਂ ਸ਼ੁਰੂ ਕੀਤੀਆਂ ਸੀ, ਪਰ ਸੰਗਰੂਰ ਦੇ ਵਿੱਚ ਇੱਕ ਵੀ ਮਸ਼ੀਨ ਨਹੀਂ ਹੈਗੀ।
ਮਾਹਿਰ ਮਾਹਿਰ ਕਹਿ ਰਹੇ ਨੇ, ਮਾਹਿਰ ਕਹਿ
ਜਿਹੜੇ ਵੀ ਅਫਸਰ ਨੂੰ ਪੁੱਛਦੇ ਆ, ਕਹਿੰਦੇ ਧੂਰੀ ਚਲੀ ਗਈ, ਉੱਥੇ ਚਲੀ ਗਈ। ਜਿਹੜਾ ਹੱਬ ਬਣਾਇਆ ਸੀ ਹੈ ਹੀ ਨਹੀਂ ਸਰ, ਸੰਗਰੂਰ ਤੋਂ ਮਸ਼ੀਨਾਂ ਹੀ ਗਾਇਬ ਕਰਤੀਆਂ ਜੀ।
ਨਹੀਂ, ਉਹ ਆਲੇ ਦੁਆਲੇ ਜਾਣਗੇ, ਜਿੱਥੇ ਲੋੜ ਪਊਗੀ ਜਾਣਗੇ। ਕੀਰਤੀ ਜੀ ਆ ਜਾਣਗੀਆਂ, ਤੁਸੀਂ ਦੱਸੋ ਤੁਹਾਡੇ ਵਾਲੇ ਇਲਾਕੇ ਚਾਹੀਦੀ ਹੈ ਤਾਂ ਭੇਜ ਦਾਂਗੇ।
ਸਰ, ਮੈਂ ਤਾਂ ਮੈਡੀਕਲ ਮੈਡੀਕਲ ਮਾਨ ਸਾਹਿਬ, ਮਾਨ ਸਾਹਿਬ।
ਸਰ ਮਾਹਿਰ ਮਾਹਿਰ ਕਹਿ ਰਹੇ ਨੇ ਜੀ ਵੀ ਦਸ ਜੂਨ ਤੋਂ ਪਹਿਲਾਂ ਅਗਰ ਆਪਾਂ ਝੋਨੇ ਦੀ।
ਜਨਰਲ ਡਾਇਰ ਦੀ ਪੜਪੋਤੀ ਨੇ ਨਾ ਇੱਕ ਬਿਆਨ ਦਿੱਤਾ ਜੀ ਕਿ ਜਲਿਆਂਵਾਲੇ ਬਾਗ ਦੇ ਵਿੱਚ ਜਿਹੜੇ ਸ਼ਹੀਦ ਹੋਏ ਸੀ ਜੀ, ਉਹ ਲੁਟੇਰੇ ਸੀ ਜੀ। ਮਤਲਬ ਸਰ, ਕਰਨ ਜੌਹਰ ਨੇ ਬੜੀ ਤਿੱਖੀ ਪ੍ਰਤੀਕਿਰਿਆ ਦਿੱਤੀ ਜੀ।
ਤੇ ਮਜੀਠੀਏ ਨੂੰ ਪੁੱਛੋ ਜਿਹਨੇ ਰੋਟੀ ਖਵਾਈ ਸੀ, ਜਿਹਨੇ ਰੋਟੀ ਖਵਾਈ ਸੀ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ, ਉਹਨੂੰ ਪੁੱਛ ਲਿਓ ਵੀ ਉਹ ਕੀ ਸੀ। ਉਹ ਸ਼ਹੀਦ ਸੀਗੇ ਤੇ ਰੋਟੀ ਖਵਾਉਣ ਵਾਲੇ ਜ਼ਾਲਮ ਨੇ ਰੋਟੀ ਖਵਾ।
ਜੇ ਮੇਰੇ ਕਿਸੇ ਬਿਆਨ ਤੇ, ਕਿਸੇ ਟੀਵੀ ਦੀ ਇੰਟਰਵਿਊ ਤੇ ਕੋਈ ਦੁੱਖ ਤਕਲੀਫ ਸੀ, Bhagwant Mann ਨੂੰ ਇਹ ਚਾਹੀਦਾ ਸੀ ਟੈਲੀਫੋਨ ਚੁੱਕਦਾ। ਮੇਰੇ ਨਾਲ ਅੱਠ, ਦਸ, ਪੰਦਰਾਂ ਸਾਲ ਉਮਰ 'ਚ ਵੀ ਛੋਟਾ, ਕਿਸੇ ਟਾਈਮ ਗੋਡਿਆਂ ਨੂੰ ਵੀ ਹੱਥ ਲਾਉਂਦਾ, ਤੂੰ ਮੈਨੂੰ ਹੀ ਪੁੱਛਦਾ ਕਿ ਬਾਜਵਾ ਸਾਹਿਬ, ਤੁਸੀਂ ਇਹੋ ਜਿਹੀ ਸਟੇਟਮੈਂਟ ਦਿੱਤੀ, ਜੇ ਤੁਹਾਡੇ ਕੋਲ ਕੋਈ ਇਤਲਾਹ ਹੈ, ਆਓ ਮੇਰੇ ਨਾਲ ਸਾਂਝੀਆਂ ਕਰੀਏ। ਤੁਸੀਂ ਅੱਸੀ ਤੇ ਨੱਬੇ ਦਾ ਦਹਾਕਾ ਦੇਖਿਆ, ਤੁਹਾਡੇ ਪਰਿਵਾਰਾਂ ਨੇ ਕੁਰਬਾਨੀਆਂ ਦਿੱਤੀਆਂ, ਤੁਸੀਂ ਕੁਰਬਾਨੀਆਂ ਦਿੱਤੀਆਂ। ਅਸੀਂ ਤੁਹਾਡਾ ਪਾਸਟ ਐਕਸਪੀਰੀਅੰਸ ਜਿਹੜਾ, ਅਸੀਂ ਉਹਦੇ ਤੋਂ ਕੋਈ ਨਾ ਕੋਈ ਸਿੱਖਣਾ ਚਾਹੁੰਦੇ। ਇੰਨਾ ਹੰਕਾਰ ਕਿ ਤੁਸੀਂ ਪੁਲਿਸ ਨੂੰ ਇਸਤੇਮਾਲ ਕਰ ਸਕੋ। ਮੈਂ ਕਿਸੇ ਹੋਰ ਪੁਲਿਸ ਵਾਲੇ ਦਾ ਕਸੂਰ ਨਹੀਂ ਕਹਿੰਦਾ, ਇਹਨਾਂ ਨੂੰ ਤਾਂ ਦਿੱਤੀ ਡਿਊਟੀ, ਜੋ ਡਿਊਟੀ ਦਿੱਤੀ ਇਹਨਾਂ ਨਿਭਾਈ ਹੈ। ਸਾਨੂੰ ਗੁੱਸਾ ਇਹਨਾਂ ਨਾਲ ਕੋਈ, ਸਾਨੂੰ ਗੁੱਸਾ ਉਹਦੇ ਨਾਲ ਜਾਂ ਨਾਰਾਜ਼ਗੀ, ਸਾਨੂੰ ਤਕਲੀਫ ਹੈ, ਗੁੱਸਾ ਕੋਈ ਨਹੀਂ। ਸਾਨੂੰ ਤਕਲੀਫ ਹੈ ਕਿ ਇੱਕ ਇੰਸਟੀਟਿਊਸ਼ਨ ਸੀ ਬਹੁਤ ਵੱਡਾ। ਕੋਈ ਟਾਈਮ ਸੀ ਰੰਧਾਵਾ ਸਾਹਿਬ, ਸਰਪੰਚ ਤੇ ਲੰਬੜਦਾਰ ਦੀ ਬੜੀ ਵੱਡੀ ਖੇਡ। ਜਦੋਂ ਸਰਪੰਚ ਆਂਦਾ ਸੀ ਪਿੰਡ ਦੇ ਵਿੱਚ, ਵੱਡੇ ਤੋਂ ਵੱਡਾ ਕ੍ਰਾਈਮ ਵੀ ਹੁੰਦਾ ਸੀ, ਪੰਚਾਇਤਾਂ ਬਹਿ ਕੇ ਕਤਲਾਂ ਤੱਕ ਦੇ ਫੈਸਲੇ ਪੰਚਾਇਤਾਂ ਤੋਂ। ਹੁਣ ਤੁਸੀਂ ਉੱਥੋਂ ਤੱਕ ਗੱਲ ਲੈ ਗਏ ਕਿ ਸਾਡੇ ਸਾਥੀਆਂ ਨੂੰ ਆਪਣੇ ਕਿਸੇ ਸਾਥੀ ਨੂੰ ਬਚਾਉਣ ਵਾਸਤੇ ਥਾਣਿਆਂ ਦਾ ਘਿਰਾਓ ਕਰਨਾ ਪਿਆ। ਮੈਂ ਬਹੁਤ ਮਸ਼ਕੂਰ ਹਾਂ ਰਾਜਾ ਜੀ, ਤੁਸੀਂ ਛੋਟੇ ਵੀਰ ਹੋ, ਜਿਸ ਕਿਸਮ ਦੀ ਲੀਡਰਸ਼ਿਪ ਵਿਖਾਣੀ ਚਾਹੀਦੀ ਸੀ, ਮੇਰੇ ਤੋਂ ਵੀ ਕਈ ਕਸੂਰ ਹੋਏ ਨੇ, ਸਾਡੇ ਕੋਲ ਵੀ ਗੁਨਾਹ ਹੋਏ ਹੋਣਗੇ, ਰਾਜਾ ਜੀ ਕੋਲ ਵੀ ਕਮੀਆਂ ਬੇਸ਼ੀਆਂ ਰਹੀਆਂ। ਬਹੁਤ ਸਾਰੇ ਸਾਡੇ ਉਹ ਭਰਾ ਨੇ ਜਿਹੜੇ ਸਾਡੇ ਤੋਂ ਦੁੱਖ ਤਕਲੀਫ ਵਿੱਚ ਵੀ ਸਨ, ਸਾਡੇ ਕੋਲ ਕਮੀਆਂ ਬੇਸ਼ੀਆਂ ਰਹੀਆਂ, ਬਟ ਪਰਿਵਾਰ ਨੂੰ ਇੱਕ ਜਦੋਂ ਤੁਹਾਨੂੰ ਪਤਾ ਕੋਈ ਬਜ਼ੁਰਗ ਦੀ ਪੱਗ ਨੂੰ ਹੱਥ ਪਾਉਂਦਾ ਹੈ, ਉਦੋਂ ਫਿਰ ਜਿਹੜਾ ਮੁੰਡਾ ਰੁੱਸਿਆ ਵੀ ਹੁੰਦਾ, ਕਈ ਸਾਲਾਂ ਦਾ ਜਿਹਦਾ ਸਤਿ ਸ਼੍ਰੀ ਅਕਾਲ ਵੀ ਨਹੀਂ ਹੁੰਦੀ, ਉਹ ਵੀ ਸਾਰਿਆਂ ਨੂੰ ਪਹਿਲੇ ਡਾਂਗ ਲੈ ਕੇ ਖੜੀ ਹੋ ਜਾਂਦਾ ਕਿ ਪਿਓ ਦੀ ਪੱਗ ਨੂੰ ਨਹੀਂ ਅਸੀਂ ਪੈਣ ਦੇਣਾ, ਬਾਕੀ ਅਸੀਂ ਆਪਸ ਵਿੱਚ ਨਹੀਂ। ਇੱਕ ਕਾਂਗਰਸ ਵੇਖੋ, ਗੁਰੂ ਮਹਾਰਾਜ ਸਾਹਿਬ ਦੀ ਮਿਹਰ ਹੈ, ਇਹ ਬਹਾਨਾ ਹੀ ਬਣ ਉਹ ਮੈਂ ਹੋ ਸਕਦਾ ਸੀ, ਸਾਡੇ ਚੋਂ ਕੋਈ ਵੀ ਬਹੁਤੇ ਨੂੰ ਹੱਥ ਪਾਏ, ਉਹ ਇਕੱਲੇ ਨੂੰ ਨਹੀਂ ਪਾਇਆ। ਤੋ ਇਸ ਗੱਲ ਕਾਰਨ ਸਾਡੇ ਸਾਰਿਆਂ ਵਾਸਤੇ ਇੱਕ ਮੁੱਠ ਹੋਣ ਦਾ, ਇਕੱਠੇ ਹੋਣ ਦਾ ਇੱਕ ਇੱਕ ਬਹੁਤ ਵੱਡਾ ਮੇਰਾ ਖਿਆਲ ਸਾਡੇ ਸਾਹਮਣੇ ਗੱਲ ਆਈ। ਏਕਤਾ ਵਿੱਚ ਹੀ ਸਾਰਿਆਂ ਨੂੰ ਵੱਡੀ ਮੈਂ ਸਮਝਦਾ ਤਾਂ ਤੋ ਮੈਂ ਹੱਥ ਜੋੜ ਕੇ ਗੁਜ਼ਾਰਿਸ਼ ਸਮੁੱਚੀ ਕਾਂਗਰਸ ਦੀ ਲੀਡਰਸ਼ਿਪ ਤੇ ਸਾਥੀਆਂ ਨੂੰ ਕਰੂੰਗਾ, ਇਸ ਤਰ੍ਹਾਂ ਹੀ ਚੱਲੀਏ। ਪਹਿਲੇ ਟੀਚਾ ਆਪਣਾ ਪੰਜਾਬ ਨੂੰ ਬਚਾਉਣ ਦਾ ਪੂਰਾ ਕਰੋ। ਸਾਰਿਆਂ ਨਾਲੋਂ ਪਹਿਲੇ ਸਾਡਾ ਟੀਚਾ ਸੂਬੇ ਨੂੰ ਬਚਾਉਣਾ। ਤੁਹਾਨੂੰ ਯਾਦ ਹੋਏਗਾ ਅੱਸੀ ਤੇ ਨੱਬੇ ਦੇ ਦਹਾਕੇ ਵਿੱਚ ਵੀ ਚੌਵੀ ਸੌ ਤੋਂ ਵੱਧ ਪੰਜਾਬੀ ਜਿਹੜੇ ਸਾਡੀ ਕਾਂਗਰਸ ਦੀ ਲੀਡਰਸ਼ਿਪ ਹੈ, ਉਹਨਾਂ ਨੇ ਆਪਣੀਆਂ ਸ਼ਹਾਦਤਾਂ ਦਿੱਤੀਆਂ ਪੰਜਾਬ ਨੂੰ ਸ਼ਾਂਤੀ। ਹੁਣ ਇੱਕ ਵਾਰ ਫੇਰ ਪੰਜਾਬ ਦੇ ਵਿੱਚ ਜਿਹੜੀ ਸ਼ਾਂਤੀ, ਇਹਨੂੰ ਰੋਕਣਾ ਪਏਗਾ। ਸਾਡੇ ਨੌਜਵਾਨ ਬੱਚੇ ਆਪਣੀਆਂ ਜ਼ਮੀਨਾਂ ਵੇਚ ਕੇ ਬਾਹਰ ਜਾ ਰਹੇ, ਬਹੁਤ ਸਾਰੇ ਬੱਚੇ ਸਾਡੇ ਨਸ਼ੇ ਦੇ ਵਿੱਚ ਪਏ। ਇੱਕ ਬਹੁਤ ਵੱਡਾ ਚੈਲੰਜ ਇਸ ਸੂਬੇ ਨੂੰ, ਗੁਰੂਆਂ ਪੀਰਾਂ ਪੈਗੰਬਰਾਂ ਤੇ ਸੂਰਬੀਰਾਂ ਦੀ ਧਰਤੀ, ਜਿਹਦੀ ਇੱਕ ਇੱਕ ਇੰਚ ਜ਼ਮੀਨ ਜ਼ਰਖੇਜ਼ ਹੈ, ਉਸ ਨੂੰ ਇੱਕ ਵਾਰ ਫੇਰ ਪੈਰਾਂ ਸਿਰ ਕਰਨਾ ਮੈਂ ਸਮਝਦਾ ਹੋ ਸਕਦਾ। ਕੋਈ ਇਹੋ ਜਿਹੀ ਗੱਲ ਨਹੀਂ ਕਿ ਪੰਜਾਬ ਪੈਰਾਂ ਸਿਰ ਨਾ ਹੋ ਸਕਦਾ ਹੈ। ਪੰਜਾਬੀਆਂ ਵਿੱਚ ਇੰਨੀ ਕੁ ਤਾਕਤ ਹੈ। ਦੁਨੀਆ ਭਰ 'ਚ ਬੈਠੇ ਪੰਜਾਬੀ ਪੰਜਾਬ ਦੀ ਬਿਹਤਰੀ ਵਾਸਤੇ ਪ੍ਰਮਾਤਮਾ ਕੋਲ ਰੋਜ਼ ਅਰਦਾਸ ਕਰ। ਲੀਡਰਸ਼ਿਪ ਦੀ ਬਸ ਕਮੀ ਹੈ, ਅਸੀਂ ਇਕੱਠੇ ਹੋਈਏ। ਕਾਂਗਰਸ ਕੋਲ ਬਹੁਤ ਚੰਗੀ ਲੀਡਰਸ਼ਿਪ, ਜਿਸ ਵਿਅਕਤੀ ਨੂੰ ਵੀ ਇਲੈਕਸ਼ਨ ਜਿੱਤਣ ਤੋਂ ਬਾਅਦ ਜਿਹਦੇ ਸਿਰ ਤੇ ਸਿਹਰਾ ਰੱਖਣਗੇ, ਉਸੇ ਨੂੰ ਹੀ ਅਸੀਂ ਆਪਣਾ ਲੀਡਰ ਕਬੂਲਾਂਗੇ। ਮੈਂ ਤੁਹਾਨੂੰ ਆਪਣਾ ਵਚਨ ਤੇ ਯਕੀਨ ਦਿੰਦਾ। ਮੇਰੇ।